ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੈਂ ਤੁਹਾਨੂੰ ਬੀਬੀ ਵੀਰੋ ਜੀ ਦੇ ਆਨੰਦ ਕਾਰਜ ਦੇ ਇਤਿਹਾਸ ਬਾਰੇ ਦੱਸਾਂਗੀ। ਸੋ ਵੀਡੀਓ ਨੂੰ ਐਂਡ ਤੱਕ ਵਾਚ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਸਾਰੇ ਇਤਿਹਾਸ ਦਾ ਪਤਾ ਚੱਲ ਸਕੇ। ਬੀਬੀ ਵੀਰੋ ਜੀ ਦਾ ਜਨਮ ਮਾਤਾ ਦਮੋਦਰੀ ਜੀ ਦੀ ਕੁੱਖੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ ਸੋਲਾਂ ਸੌ ਪੰਦਰਾਂ ਈਸਵੀ ਨੂੰ ਅੰਮ੍ਰਿਤਸਰ ਗੁਰੂ ਕੇ ਮਹਿਲਾਂ ਵਿੱਚ ਹੋਇਆ। ਬੀਬੀ ਜੀ ਦੇ ਜਨਮ ਤੇ ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਇਤਿਹਾਸ ਵਿੱਚ ਆਉਂਦਾ ਹੈ, ਇੱਕ ਵਾਰੀ ਜਦੋਂ ਮਾਤਾ ਗੰਗਾ ਜੀ ਬਾਬਾ ਗੁਰਦਿੱਤਾ ਜੀ ਨੂੰ ਚੁੱਕ ਕੇ ਖਿਲਾ ਰਹੇ ਸੀ, ਕਿਹਾ ਕਿ ਜੋੜੀ ਰਲੇ ਤਾਂ ਗੁਰੂ ਹਰਗੋਬਿੰਦ ਸਾਹਿਬ ਬਚਨ ਕੀਤਾ, ਮਾਤਾ ਜੀ ਤੁਹਾਡੇ ਬਚਨ ਸੱਤ ਹਨ, ਜੋੜੀ ਨਹੀਂ ਪੰਜ ਬੇਟੇ ਹੋਣਗੇ, ਪਰ ਅਸੀਸ ਦਿਓ ਕਿ ਘਰ ਵਿੱਚ ਇੱਕ ਲੜਕੀ ਵੀ ਹੋਵੇ ਤਾਂ ਗ੍ਰਹਿਸਤ ਦਾ ਸਹੀ ਸਵਾਦ ਵੀ ਆਏ ਤੇ ਚੱਜ ਆਚਾਰ ਵੀ। ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਕਵੀ ਸੋਹਣ ਇਉਂ ਲਿਖਦਾ ਏ, ਸੀਲ ਖਾਨ ਕੰਨਿਆ ਇੱਕ ਹੋਵੇ, ਪੁੱਤਰੀ ਵਿੱਚ ਜਗਤ ਗ੍ਰਹਿਸਤ ਵਿਗੋਵੇ। ਮਾਤਾ ਗੰਗਾ ਜੀ ਇਹ ਗੱਲ ਸੁਣ ਬਹੁਤ ਪ੍ਰਸੰਨ ਹੋਏ ਕਿ ਪੁੱਤਰੀ ਨੂੰ ਚੰਗੇ ਚੱਜ ਆਚਾਰ ਸਿਖਲਾਏ ਜਾਣਗੇ, ਅੱਗੇ ਉਹ ਗ੍ਰਹਿਸਥੀ ਜੀਵਨ ਵਿੱਚ ਦੂਜੇ ਘਰ ਜਾ ਕੇ ਇੱਕ ਆਦਰਸ਼ਕ ਬਣੇਗੀ, ਹੋਰਾਂ ਨੂੰ ਉਹ ਚੰਗੀਆਂ ਸਿੱਖਿਆਵਾਂ ਦੇਵੇਗੀ। ਪੰਜ ਭਰਾਵਾਂ ਬਾਬਾ ਗੁਰਦਿੱਤਾ ਜੀ, ਸ੍ਰੀ ਸੂਰਜਮੱਲ, ਸ੍ਰੀ ਅਣੀ ਰਾਏ, ਬਾਬਾ ਅਟਲ ਰਾਏ ਤੇ ਗੁਰੂ ਤੇਗ ਬਹਾਦਰ ਜੀ ਹੋਰਾਂ ਦੀ ਲਾਡਲੀ ਭੈਣ ਲਾਡਾਂ ਤੇ ਸੱਧਰਾਂ ਤੇ ਚਾਵਾਂ ਨਾਲ ਪਾਲੀ ਗਈ। ਮਾਤਾ ਗੰਗਾ ਜੀ ਤੇ ਗੁਰੂ ਜੀ ਬੱਚੀ ਨੂੰ ਬਹੁਤ ਪਿਆਰ ਨਾਲ ਸੋਹਣੀ ਸੁਚੱਜੀ ਤੇ ਆਚਾਰ ਭਰਪੂਰ ਸਿੱਖਿਆ ਦਿੰਦੇ। ਬੀਬੀ ਜੀ ਘਰ ਵਿੱਚ ਆਈ ਸੰਗਤ ਦੀ ਹੰਸੂ ਹੰਸੂ ਤੇ ਖਿੜੇ ਮੱਥੇ ਭੱਜ ਭੱਜ ਕੇ ਸੇਵਾ ਤੇ ਸਤਿਕਾਰ ਕਰਦੇ। ਲੰਗਰ ਵਿੱਚ ਹਰ ਇੱਕ ਭਾਂਤ ਦਾ ਭੋਜਨ, ਮਠਿਆਈ ਆਦਿ ਤਿਆਰ ਕਰਨ ਵਿੱਚ ਨਿਪੁੰਨ ਸੀ। ਨਾਲ ਗੁਰਬਾਣੀ ਵਿੱਚ ਨਿਪੁੰਨ, ਬਾਣੀ ਜ਼ਬਾਨੀ ਕੰਠ ਕਰ ਲਈ। ਗੁਰਮੁਖੀ ਵਿੱਚ ਵੀ ਲਿਖਾਈ ਬੜੀ ਸੁੰਦਰ ਸੀ। ਗੁਰੂ ਜੀ ਆਪਣੀ ਸਾਲੀ ਰਾਮੂ ਤੇ ਸਾਂਢੇ ਸਾਈਂ ਦਾਸ ਪਾਸ ਮਾਲਵੇ ਦੇਸ਼ ਜਾਇਆ ਕਰਦੇ ਸੀ। ਇਸ ਕਰਕੇ ਇਸ ਇਲਾਕੇ ਦੀ ਕਾਫ਼ੀ ਸੰਗਤ ਸਿੱਖ ਬਣ ਗਈ। ਉਹ ਅਕਸਰ ਸਾਈਂ ਦਾਸ ਨਾਲ ਗੁਰੂ ਜੀ ਦੇ ਦਰਸ਼ਨਾਂ ਨੂੰ ਅੰਮ੍ਰਿਤਸਰ ਆਇਆ ਕਰਦੇ। ਉਹਨਾਂ ਵਿੱਚ ਇੱਕ ਧਰਮ ਨਾਂ ਦਾ ਸਿੱਖ ਵੀ ਮੱਲੇ ਪਿੰਡ ਤੋਂ ਆਇਆ ਕਰਦਾ ਸੀ। ਹੈ ਤਾਂ ਕੁਝ ਗਰੀਬ, ਪਰ ਸ਼ਰਧਾਲੂ ਬਹੁਤ ਸੀ। ਇੱਕ ਵਾਰੀ ਮੁੱਲੇ ਪਿੰਡ ਦੀ ਸੰਗਤ ਆਈ ਹੋਈ ਸੀ। ਗੁਰੂ ਅਕਾਲ ਤਖ਼ਤ ਬਿਰਾਜਮਾਨ ਸੀ। ਕਈਆਂ ਥਾਵਾਂ ਤੋਂ ਹੋਰ ਸੰਗਤਾਂ ਗੁਰੂ ਜੀ ਦੇ ਦਰਸ਼ਨ ਨੂੰ ਆਈਆਂ ਹੋਈਆਂ ਸੀ।
ਇਹਨਾਂ ਸੰਗਤਾਂ ਵਿੱਚ ਇੱਕ ਲੜਕਾ ਭਾਵੇਂ ਮੈਲੇ ਬਸਤਰਾਂ ਵਿੱਚ ਬੈਠਾ ਹੋਇਆ ਸੀ, ਪਰ ਗੋਦੜੀ ਵਿੱਚ ਲਾਲ ਵਾਲੀ ਗੱਲ, ਬੜਾ ਸੁੰਦਰ ਤੇ ਛਬੀਲਾ, ਕੋਈ ਇਲਾਹੀ ਰੂਪ ਹੀ ਜਾਪਦਾ ਸੀ। ਗੁਰੂ ਜੀ ਦੇ ਦਿਲ ਨੂੰ ਇਸ ਦੀ ਭੋਲੀ-ਭਾਲੀ ਸੁੰਦਰ ਸ਼ਕਲ ਨੇ ਮੋਹ ਲਿਆ। ਗੁਰੂ ਜੀ ਹੋਰਾਂ ਇਸ਼ਾਰੇ ਨਾਲ ਬੁਲਾ ਕੇ ਪੁੱਛਿਆ, "ਪੁੱਤਰਾ, ਤੇਰਾ ਕੀ ਨਾਂ ਹੈ?" ਇਸ ਦਿਆ ਪਿਤਾ ਵੀ ਬੱਚੇ ਨਾਲ ਗੁਰੂ ਜੀ ਪਾਸ ਖੜ੍ਹਾ ਹੋਇਆ। ਪੁੱਤਰ ਦੀ ਥਾਂ ਪਿਓ ਨੇ ਉੱਤਰ ਦਿੱਤਾ। ਹੱਥ ਜੋੜ ਕੇ ਕਿਹਾ, "ਸੱਚੇ ਪਾਤਸ਼ਾਹ, ਮੇਰਾ ਨਾਂ ਧਰਮਾ ਹੈ। ਇਹ ਮੇਰਾ ਪੁੱਤਰ ਹੈ, ਇਸ ਦਾ ਨਾਂ ਸਾਧੂ ਹੈ।" ਜਦੋਂ ਗੁਰੂ ਜੀ ਨੇ ਆਪਣੀ ਪੁੱਤਰੀ ਵੀਰੋ ਦਾ ਰਿਸ਼ਤਾ ਇਸ ਸਾਧੂ ਨੂੰ ਕਰਨ ਦੀ ਗੱਲ ਕੀਤੀ ਤਾਂ ਧਰਮੇ ਨੇ ਹੱਥ ਜੋੜ ਕੇ ਕਿਹਾ, "ਮਹਾਰਾਜ, ਦਾਸ ਤਾਂ ਬਹੁਤ ਗਰੀਬ ਹੈ, ਤੁਸੀਂ ਬਹੁਤ ਉੱਚੇ ਹੋ, ਦਾਸ ਕੀਟ ਦਾ ਤੁਹਾਡੇ ਨਾਲ ਜੋੜ ਕਿਵੇਂ ਬਣ ਹੈ?" ਪਰ ਗੁਰੂ ਜੀ ਬਚਨ ਕੀਤਾ, "ਭਾਈ ਧਰਮੇ, ਇਸ ਸੰਸਾਰ ਵਿੱਚ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਅਮੀਰ ਨਹੀਂ ਹੈ, ਡਰ ਨਾ, ਤੇਰਾ ਬੇਟਾ ਕਿਸਮਤ ਵਾਲਾ ਹੈ, ਇਹ ਤਾਂ ਤੇਰੀ ਕੁੱਲ ਤਾਰਨ ਆਇਆ ਹੈ।" ਇਸ ਰਿਸ਼ਤੇ 'ਤੇ ਮਾਤਾ ਦਮੋਦਰੀ ਜੀ ਨੇ ਰਤਾ ਕੁ ਕਿੰਤੂ ਕੀਤਾ ਤਾਂ ਗੁਰੂ ਜੀ ਮਾਤਾ ਦਮੋਦਰੀ ਨੂੰ ਸਮਝਾਉਂਦਿਆਂ ਕਿਹਾ, "ਦਮੋਦਰੀ, ਇਹ ਲਾਲ ਗੋਦੜੀ ਵਿੱਚ ਲੁਕਿਆ ਪਿਆ ਹੈ, ਇਸ ਦੇ ਮੈਲੇ ਕੁਚੈਲੇ ਕੱਪੜੇ ਨਾ ਵੇਖ, ਇਹ ਧੁਰ ਦਰਗਾਹੋਂ ਜੋੜੀ ਬਣ ਕੇ ਆਈ ਹੈ।" ਇਹ ਗੱਲ ਸੁਣ ਸਾਧੂ ਦੀ ਮਾਂ, ਜਿਹੜੀ ਰਾਮੋ ਦੇ ਲਾਗੇ ਬੈਠੀ ਸੀ, ਫੁੱਲੇ ਨਹੀਂ ਸਮਾਉਂਦੀ। ਬੀਬੀ ਰਾਮੋ ਜੀ ਬੀਬੀ ਵੀਰੋ ਜੀ ਦੇ ਵਿਚੋਲੇ ਬਣੇ ਬਣਾਏ ਗਏ। ਕੁੜਮਾਈ ਦੀ ਰਸਮ ਸੰਗਤ ਵਿੱਚ ਕਰ ਦਿੱਤੀ ਗਈ। ਵੀਰ ਗੁਰਦਿੱਤਾ ਜੀ ਜਦੋਂ ਬਟਾਲੇ ਵਿਆਹੁਣ ਗਏ ਤਾਂ ਭੈਣ ਵੀਰੋ ਜੀ ਨੇ ਬੜੀ ਖੁਸ਼ੀ ਮਨਾਈ। ਜਦੋਂ ਭਰਜਾਈ ਅਨੰਤੀ ਵਿਆਹੀ ਆਈ ਤਾਂ ਇਸ ਨੂੰ ਵੇਖ ਵੀਰੋ ਦੇ ਪੈਰ ਖੁਸ਼ੀ ਵਿੱਚ ਭੋਂ 'ਤੇ ਨਹੀਂ ਸੀ ਲੱਗਦੇ। ਭਰਜਾਈ ਨੂੰ ਕਈ ਦਿਨ ਕੰਮ ਨਹੀਂ ਲਾਇਆ। ਨਨਾਣ-ਭਰਜਾਈ ਬੜੇ ਪਿਆਰ ਨਾਲ ਵਿਚਰਨ ਲੱਗੀਆਂ। ਜਦੋਂ ਕਿਤੇ ਅਨੰਤੀ ਨੇ ਕੰਮ ਕਰਨ ਲੱਗਣਾ ਤੇ ਵੀਰੋ ਨੇ ਕਹਿਣਾ ਕਿ ਭਰਜਾਈ, ਸਾਰੀ ਉਮਰ ਕੰਮ ਹੀ ਕਰਨਾ ਹੈ, ਜਿੰਨਾ ਚਿਰ ਮੈਂ ਇੱਥੇ ਹਾਂ ਤੈਨੂੰ ਕੰਮ ਨਹੀਂ ਕਰਨ ਦੇਣਾ। ਇਸ ਤਰ੍ਹਾਂ ਦਿਨ ਲੰਘਦੇ ਗਏ। ਬੀਬੀ ਰਾਮੋ ਜੀ ਬੀਬੀ ਵੀਰੋ ਜੀ ਦੇ ਸਾਹੇ ਚਿੱਠੀ ਲੈ ਆਏ। ਛੱਬੀ ਜੇਠ ਸੋਲਾਂ ਸੌ ਉਨੱਤੀ ਈਸਵੀ ਦਾ ਵਿਆਹ ਨਿਯਤ ਹੋ ਗਿਆ। ਸਿੱਖਾਂ ਵਿੱਚ ਸਤਿਕਾਰੀ ਜਾਂਦੀ ਲਾਡਲੀ ਬੀਬੀ ਦੇ ਵਿਆਹ ਦਾ ਸੰਗਤ ਨੂੰ ਪਤਾ ਲੱਗਾ ਤੇ ਦੂਰੋਂ-ਦੂਰੋਂ ਸੰਗਤਾਂ ਵਿਆਹ 'ਤੇ ਆਪਣੀਆਂ ਕਾਰ ਭੇਟਾਵਾਂ ਲੈ ਕੇ ਚੱਲ ਪਈਆਂ। ਪਰ ਕੋਈ ਆਪਣੇ ਵਿੱਤ ਅਨੁਸਾਰ ਕੋਈ ਭਾਂਡੇ ਬਰਤਨ, ਕੋਈ ਜ਼ੇਵਰ, ਕੋਈ ਬਿਸਤਰੇ ਬਸਤਰ ਆਦਿ ਚੁੱਕ ਅੰਮ੍ਰਿਤਸਰ ਵੱਲ ਧਾਈਆ ਕਰ ਲਈਆਂ। ਰਾਤ ਦਿਨ ਲੰਗਰ ਚੱਲਦਾ ਰਹਿੰਦਾ। ਇਸੇ ਤਰ੍ਹਾਂ ਇੱਕ ਰਾਤ ਕਾਬਲ ਤੋਂ ਸੰਗਤ ਬਹੁਰ ਰਾਤ ਗਈ।
ਬਹੁਤ ਰਾਤ ਗਈ ਪੁੱਜੀ ਤਾਂ ਲੰਗਰ ਚਾਲੇ ਪੈ ਚੁੱਕਿਆ ਸੀ। ਲਾਂਗਰੀ ਸਾਰੇ ਦਿਨ ਦੇ ਥੱਕੇ ਟੁੱਟੇ ਸੌਂ ਗਏ ਸੀ। ਉਧਰ ਮਠਿਆਈ ਬਣ ਰਹੀ ਸੀ ਤੇ ਇੱਕ ਕਮਰਾ ਮਠਿਆਈ ਦਾ ਭਰਿਆ ਪਿਆ ਸੀ। ਭੁੱਖੀ ਸੰਗਤ ਨੂੰ ਗੁਰੂ ਜੀ ਹੋਰਾਂ ਮਠਿਆਈ ਪਰੋਸਣ ਲਈ ਮਾਤਾ ਦਮੋਦਰੀ ਜੀ ਨੂੰ ਸੁਨੇਹਾ ਭੇਜਿਆ, ਪਰ ਮਾਤਾ ਜੀ ਨੇ ਕਿਹਾ ਕਿ ਇਹ ਪਕਵਾਨ ਬਰਾਤ ਲਈ ਤਿਆਰ ਕੀਤਾ ਜਾ ਰਿਹਾ ਹੈ। ਬਰਾਤ ਤੋਂ ਬਗੈਰ ਕਿਸੇ ਨੂੰ ਪਹਿਲਾਂ ਨਹੀਂ ਵਰਤਾਇਆ ਜਾ ਸਕਦਾ। ਉਧਰ ਗੁਰੂ ਜੀ ਦੇ ਮੁਖਾਰ ਬਿੰਦ ਤੋਂ ਬਚਨ ਹੋ ਗਿਆ ਕਿ ਜੇ ਇਹ ਪਕਵਾਨ ਗੁਰੂ ਜੀ ਕੀ ਸੰਗਤ ਨੇ ਨਹੀਂ ਛਕਣਾ ਤਾਂ ਫਿਰ ਤੁਰਕਾਂ ਨੇ ਛਕਣਾ ਹੈ। ਸੰਗਤ ਨੂੰ ਹੋਰ ਲੰਗਰ ਤਿਆਰ ਕਰ ਛਕਾਇਆ ਗਿਆ। ਅਗਲੇ ਦਿਨ ਸਿੱਖ ਸੰਗਤ ਸ਼ਿਕਾਰ ਖੇਡਣ ਗੁਮਟਾਲੇ ਲਾਗੇ ਗਈ ਤਾਂ ਸ਼ਾਹਜਹਾਂ ਦਾ ਬਾਜ਼ ਫੜ ਲਿਆ, ਜਿਸ ਤੋਂ ਅੰਮ੍ਰਿਤਸਰ ਦੀ ਲੜਾਈ ਦਾ ਮੁੱਢ ਬੱਝਾ। ਉਧਰ ਮੁਗਲਾਂ ਨੂੰ ਪਤਾ ਸੀ ਗੁਰੂ ਜੀ ਦੀ ਸਪੁੱਤਰੀ ਦਾ ਵਿਆਹ ਹੋ ਰਿਹਾ ਹੈ। ਉਹਨਾਂ ਇਹ ਨਾਜ਼ੁਕ ਸਮਾਂ ਤਾੜ ਕੇ ਭਾਰੀ ਹਮਲਾ ਕਰ ਦਿੱਤਾ। ਇੱਧਰ ਸਿੱਖਾਂ ਨੇ ਡਟ ਕੇ ਮੁਕਾਬਲਾ ਕੀਤਾ। ਸਾਰਾ ਦਿਨ ਲੜਾਈ ਹੁੰਦੀ ਰਹੀ। ਸਿੱਖ ਮੂੰਹ ਤੋੜਵਾਂ ਉੱਤਰ ਦਿੰਦੇ ਰਹੇ। ਸ਼ਾਹੀ ਸੈਨਾ ਸੈਂਕੜੇ ਗੁਣਾ ਪੂਰੇ ਆਧੁਨਿਕ ਸ਼ਸਤਰਾਂ ਨਾਲ ਲੈਸ ਸੀ, ਪਰ ਸਿੱਖਾਂ ਮੁਗਲਾਂ ਨੂੰ ਨਾਨੀ ਚੇਤੇ ਕਰਾ ਦਿੱਤੀ। ਰਾਤ ਪੈ ਗਈ। ਗੁਰੂ ਜੀ ਹੋਰਾਂ ਰਾਤ ਦਾ ਲਾਭ ਲੈਂਦਿਆਂ ਆਦਿ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਹਿਤ ਤੇ ਹੋਰ ਸਮਾਨ ਗੱਡਿਆਂ ਤੇ ਲੱਦ ਕੇ ਝਬਾਲ ਭਾਈ ਲੰਗਾਹ ਦੇ ਵੱਲ ਤੋਰ ਦਿੱਤਾ ਤੇ ਆਪ ਗੁਰੂ ਜੀ ਹੋਰਾਂ ਨੇ ਸ਼ਹੀਦਾਂ ਸਿੰਘਾਂ ਦੇ ਸਰੀਰ ਉੱਥੋਂ ਚੁਕਵਾ ਕੇ ਚਾਟੀਵਿੰਡ ਵੱਲ ਲਿਆ ਕੇ ਸੰਸਕਾਰ ਕਰ ਦਿੱਤਾ। ਜਿਹੜਾ ਬਾਲਣ ਬੀਬੀ ਵੀਰੋ ਜੀ ਦੇ ਵਿਆਹ ਲਈ ਇਕੱਠਾ ਕੀਤਾ ਗਿਆ ਸੀ, ਉਸ ਉੱਪਰ ਸ਼ਹੀਦਾਂ ਦਾ ਸਸਕਾਰ ਕੀਤਾ ਗਿਆ। ਗੁਰੂ ਜੀ ਆਪ ਇਹਨਾਂ ਦੇ ਸਰੀਰਾਂ ਦਾ ਇਸ਼ਨਾਨ ਕਰਾ ਪੂਰੇ ਸਤਿਕਾਰ ਤੇ ਗੁਰੂ ਮਰਿਆਦਾ ਨਾਲ ਇਹਨਾਂ ਦੇ ਪ੍ਰਤੀ ਅਰਦਾਸ ਕਰ ਦਾਗ ਦਿੱਤਾ। ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਸੰਘਰਾਣਾ ਸਾਹਿਬ ਅੰਮ੍ਰਿਤਸਰ ਤੇ ਚਾਰ ਕੁ ਮੀਲ ਹਟਵਾਂ ਬਣਿਆ ਹੋਇਆ ਹੈ। ਬੀਬੀ ਵੀਰੋ ਜੀ ਦਾ ਵਿਆਹ ਤਿੰਨ ਦਿਨ ਰਹਿੰਦੇ ਸੀ। ਸਿੱਖਾਂ ਤੇ ਆਫ਼ਤ ਆ ਪਈ। ਜਦੋਂ ਕਿਸੇ ਕਿਲ੍ਹੇ ਦੀ ਕੰਧ ਟੁੱਟ ਗਈ ਤਾਂ ਗੁਰੂ ਜੀ ਹੋਰਾਂ ਇੱਕਦਮ ਸਾਰੇ ਪਰਿਵਾਰ ਨੂੰ ਭਾਈ ਲੰਗਾਹ, ਜਿਹੜਾ ਚੜ੍ਹਦੀਆਂ ਕਲਾਂ ਵਾਲਾ ਨਿਧੜਕ ਸਿੱਖ ਸੀ, ਵੱਲ ਨਿਗਾਹ ਪਈ ਕਿ ਉਹ ਇਸ ਬਿਪਤਾ ਵੇਲੇ ਕੰਮ ਆ ਸਕਦਾ ਹੈ। ਗੁਰੂ ਕੇ ਮਹਿਲਾਂ ਵਿੱਚੋਂ ਸਾਰਾ ਪਰਿਵਾਰ ਆ ਗਿਆ, ਪਰ ਹਫੜਾ-ਦਫੜੀ ਵਿੱਚ ਬੀਬੀ ਵੀਰੋ ਜੀ ਉੱਪਰ ਚੁਬਾਰੇ ਵਿੱਚ ਸੁੱਤੇ ਹੀ ਰਹਿ ਗਏ। ਜਦੋਂ ਬਾਹਰ ਆ ਕੇ ਗੜ੍ਹ ਬਹਿਲਾਂ ਤੇ ਬੈਠਣ ਲੱਗੇ ਤਾਂ ਪਤਾ ਲੱਗਾ ਬੀਬੀ ਵੀਰੋ ਜੀ ਪਰਿਵਾਰ ਵਿੱਚ ਨਹੀਂ ਏ। ਭੜਥੂ ਮੱਚ ਗਿਆ, ਸਭ ਚਿੰਤਾਤੁਰ ਹੋਏ। ਗੁਰੂ ਜੀ ਮਾਤਾਵਾਂ ਨੂੰ ਹੌਸਲਾ ਦਿੱਤਾ। ਸਿੰਘੋ ਤੇ ਬਾਬਕ ਨੂੰ ਘੋੜਿਆਂ ਤੇ ਭੇਜਿਆ ਗਿਆ। ਨਾਲ ਹੀ ਗੁਰੂ ਜੀ ਹੋਰਾਂ ਆਪਣਾ ਸਿਮਰਨਾ ਭੇਜਿਆ ਕਿ ਇਹ ਸਿਮਰਨਾ ਦਿਖਾ ਬੀਬੀ ਨੂੰ ਘੋੜੇ ਤੇ ਬਿਠਾ ਸਾਥ ਲੈ ਆਉਣਾ।
ਦੋਵੇਂ ਸਿੱਖ ਬੜੇ ਬਹਾਦਰ ਤੇ ਨਿਰਵੈਰ ਸਨ ਨਿਰਭੈ ਸਨ। ਬਾਬਕ ਫ਼ਾਰਸੀ ਤੇ ਪਸ਼ਤੋ ਵੀ ਜਾਣਦਾ ਸੀ। ਇਹ ਰਾਤ ਦੇ ਹਨੇਰੇ ਵਿੱਚ ਪਸ਼ਤੋ ਬੋਲਦਾ ਮਹਿਲਾਂ ਵਿੱਚ ਪੁੱਜ ਗਿਆ। ਘੋੜੇ ਤੋਂ ਉੱਤਰ ਸਿੰਘਾਂ ਉੱਪਰ ਬੈਠੇ ਬੀਬੀ ਜੀ ਨੂੰ ਗੁਰੂ ਜੀ ਦਾ ਸਿਮਰਨਾ ਦਿਖਲਾ ਘੋੜੇ 'ਤੇ ਚੜ੍ਹਾ ਚੱਲ ਪਿਆ। ਅੰਦਰ ਤੁਰਕ ਮਠਿਆਈ ਦੇ ਆਹੂ ਲਾਹੁਣ ਢਹੇ ਹੋਏ ਸੀ। ਜਦੋਂ ਤੁਰਨ ਲੱਗੇ ਤਾਂ ਕਿਸੇ ਪਸ਼ਤੋ ਵਿੱਚ ਪੁੱਛਿਆ ਕਿ ਕੌਣ ਹੈ? ਬਾਬਕ ਨੇ ਪਸ਼ਤੋ ਵਿੱਚ ਉੱਤਰ ਦਿੱਤਾ ਕਿ ਤੁਹਾਡੇ ਸਾਥੀ ਹਨ। ਇਸ ਤਰ੍ਹਾਂ ਘੋੜੇ ਭਜਾਉਂਦਿਆਂ ਬੀਬੀ ਜੀ ਨੂੰ ਨਾਲ ਲੈ ਆਏ। ਰਾਹ ਵਿੱਚ ਬੀਬੀ ਜੀ ਦੀ ਜੁੱਤੀ ਦਾ ਇੱਕ ਪੈਰ ਡਿੱਗਾ ਤਾਂ ਇੱਕ ਸਿਪਾਹੀ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਬਾਬਕ ਨੇ ਉਸ ਦੇ ਮੂੰਹ ਵਿੱਚ ਗੋਲੀ ਮਾਰ ਪਾਰ ਬੁਲਾ ਦਿੱਤਾ। ਹੁਣ ਸਾਰਾ ਪਰਿਵਾਰ ਝਬਾਲ ਵੱਲ ਚੱਲ ਪਿਆ। ਬਰਾਤ ਜਿਹੜੀ ਕਿ ਮੱਲ੍ਹੇ ਤੋਂ ਆਉਣੀ ਸੀ, ਹੁਣ ਏਲਚੀ ਭੇਜ ਝਬਾਲ ਆਉਣ ਲਈ ਸੁਨੇਹਾ ਭੇਜ ਦਿੱਤਾ। ਝਬਾਲ ਪੁੱਜਣ 'ਤੇ ਗੁਰੂ ਜੀ ਦਾ ਬੜਾ ਨਿੱਘਾ ਸਵਾਗਤ ਕੀਤਾ ਗਿਆ। ਦਿਨ ਚੜ੍ਹੇ ਛੱਬੀ ਜੇਠ ਨੂੰ ਗੁਰੂ ਜੀ ਨੇ ਇੱਥੋਂ ਇੱਕ ਸ਼ਾਹੂਕਾਰ ਪਾਸੋਂ ਰਸਦ ਆਦਿ ਖਰੀਦ ਕੜਾਹ ਪ੍ਰਸ਼ਾਦ ਕੀਤਾ। ਆਪਣੀ ਸੈਨਾ ਨੂੰ ਛਕਾ ਕੇ ਹਟੇ ਸੀ ਕਿ ਬਰਾਤ ਵੀ ਆ ਗਈ। ਭਾਈ ਧਰਮਾ ਆਪਣੇ ਲਾਡਲੇ ਭਾਈ ਸਾਧੂ ਨੂੰ ਲੈ ਪੂਰੀ ਸਜ-ਧਜ ਨਾਲ ਝਬਾਲ ਪੁੱਜੇ। ਬੀਬੀ ਰਾਮੋ ਜੀ, ਭਾਈ ਸਾਈਂਵਾਲ ਵਿਚੋਲੇ ਵੀ ਸਨ ਨਾਲ। ਗੁਰੂ ਮਰਿਆਦਾ ਨਾਲ ਆਦਿ ਗ੍ਰੰਥਾਂ ਤੋਂ ਲਾਵਾਂ ਪੜ੍ਹੀਆਂ ਗਈਆਂ। ਜਦੋਂ ਬੀਬੀ ਵੀਰੋ ਨੂੰ ਵਿਦਾ ਕਰਨ ਲੱਗੇ ਤਾਂ ਬਚਨ ਰਾਹੀਂ ਉਪਦੇਸ਼ ਕੀਤਾ ਕਿ ਬੀਬੀ ਬੀਬੀ ਬੇਟੀ, ਪਤੀ ਨਾਲ ਹੀ ਸਭ ਕੁਝ ਚੰਗਾ ਸੁਹੰਦਾ ਹੈ। ਘਰ ਵਿੱਚ ਆਇਆਂ ਦਾ ਆਦਰ ਮਾਣ ਕਰਨਾ, ਸੱਸ ਸਹੁਰੇ ਨੂੰ ਮਾਤਾ ਪਿਤਾ ਜਾਣ ਸਤਿਕਾਰ ਕਰਨਾ ਹੈ। ਪਤੀ ਦੀ ਸੇਵਾ ਹੀ ਇਸਤਰੀ ਲਈ ਚੰਗੀ ਹੈ। ਸੋਹਣ ਕਵੀ ਲਿਖਦਾ ਹੈ: ਸੁਣ ਬੀਬੀ ਮੈਂ ਤੁਝੇ ਸੁਨਾਊਂ, ਪਤ ਕੀ ਮਹਿਮਾ ਕਹਿ ਭਰ ਗਾਊਂ। ਪਤੀ ਕੀ ਸੇਵਾ ਕਰਨੀ ਸਫਲੀ, ਪਤਿ ਬਿਨ ਔਰ ਕਰੇ ਸਭ ਨਫਲੀ। ਗੁਰਜਨ ਕੀ ਇੱਜ਼ਤ ਬਹੁ ਕਰਨੀ, ਸਾਸਾ ਸੇਵ ਰਿੱਧ ਮਹਿ ਸੋ ਧਰਨੀ। ਉਧਰ ਮਾਤਾ ਦਮੋਦਰੀ ਜੀ ਨੇ ਵੀ ਸਿੱਖ ਮੱਤ ਦਿੱਤੀ ਕਿ ਚੰਗੀ ਸੰਗਤ ਕਰਨੀ ਹੈ, ਭੈੜੀ ਸੰਗਤ ਨਹੀਂ ਕਰਨੀ। ਇੱਥੋਂ ਵਾਂਗ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ ਗੁਰਬਾਣੀ ਗਾਉਂਦਿਆਂ ਸਾਰਾ ਕੰਮ-ਕਾਰ ਕਰਨਾ ਹੈ। ਸੁਚੱਜੀ ਬਣਨਾ, ਕੁਚੱਜੀ ਨਹੀਂ ਬਣਨਾ। ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਨਿਰਮਾਣ ਨਿਵ ਚੱਲਣਾ ਹੈ। ਹਉਮੈ ਦਾ ਤਿਆਗ ਕਰਨਾ ਹੈ। ਪੇਕੇ ਘਰ ਨੂੰ ਕੋਈ ਉਲਾਂਭਾ ਨਹੀਂ ਮਿਲਣਾ ਚਾਹੀਦਾ। ਕਵੀ ਸੋਹਣ ਲਿਖਦਾ ਹੈ: ਸੁਣ ਪੁੱਤਰੀ ਪ੍ਰਾਣ ਕੇ ਪਿਆਰੀ, ਜਿਸ ਤੇ ਬੈਸ ਕਿਤੇ ਸੁਖਕਾਰੀ। ਕੁਲ ਕੀ ਬਾਤ ਚਿੱਤ ਮੈਂ ਧਰਨੀ, ਖੋਟੀ ਸੰਗਤ ਨਹੀਂ ਸੋ ਕਰਨੀ। ਪ੍ਰਭਾਤੇ ਉਠ ਕਰ ਮੰਜਨ ਕਰੋ, ਗੁਰਬਾਣੀ ਮੁਖ ਤੇ ਰਹੀਓ। ਪੁਨਾ ਔਰ ਬਿਵਹਾਰ ਸੋ ਹੋਈ, ਭਲੇ ਸੰਭਾਲੋ ਨੀਕੋ ਸੋਈ।
ਮਹਿ ਡਿਗ ਉਪਾਲੰਭ ਨਹਿ ਆਵੇ, ਐਸੀ ਥਾਂ ਸਰਬ ਸੁਖ ਪਾਵੇ। ਬਰਾਤ ਬੀਬੀ ਵੀਰੋ ਜੀ ਦੀ ਡੋਲੀ ਲੈ ਵਾਪਸ ਪਰਤਣ ਲੱਗੀ ਤਾਂ ਭਾਈ ਸਾਧੂ ਜੀ ਨੇ ਗੁਰੂ ਜੀ ਦੇ ਚਰਨ ਪਕੜ ਲਏ। ਗੁਰੂ ਜੀ ਹੋਰਾਂ ਉਠਾ ਆਪਣੀ ਛਾਤੀ ਲਾ ਲਿਆ। ਅਨੰਦ ਕਾਰਜ ਤੋਂ ਗੁਰੂ ਜੀ ਕਿਹਾ ਕਿ ਇਸ ਅਸਥਾਨ ਮੇਲੇ ਲੱਗਣਗੇ। ਇੱਥੇ ਉਨੱਤੀ ਇੱਥੇ ਛੱਬੀ ਜੇਠ ਵਾਲੇ ਦਿਨ ਬੀਬੀ ਵੀਰੋ ਜੀ ਦੇ ਵਿਆਹ ਦੀ ਯਾਦ ਵਿੱਚ ਹਰ ਸਾਲ ਮੇਲਾ ਲੱਗਦਾ ਹੈ। ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਬੀਬੀ ਵੀਰੋ ਜੀ ਦੀ ਕੁੱਖੋਂ ਪੰਜ ਸੂਰਬੀਰਾਂ ਜਨਮ ਲਿਆ, ਜਿਹੜੇ ਪੰਜੇ ਹੀ ਆਪਣੇ ਨਾਨਾ ਜੀ ਵਾਂਗ ਸੂਰਬੀਰ ਸੀ। ਇਹਨਾਂ ਨੇ ਆਪਣੇ ਮਾਮਾ ਜੀ ਦੇ ਪੁੱਤਰ ਗੁਰੂ ਹਰਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਦਾ ਯੁੱਧਾਂ ਵਿੱਚ ਸਾਥ ਦਿੱਤਾ। ਸੰਗੋ ਸ਼ਾਹ, ਗੁਲਾਬ ਚੰਦ, ਜੀਤ ਮੱਲ, ਗੰਗਾ ਰਾਮ ਤੇ ਮੋਹਰੀ ਚੰਦ। ਸੰਗੋ ਸ਼ਾਹ ਨੂੰ ਦਸ਼ਮੇਸ਼ ਪਿਤਾ ਨੇ ਯੁੱਧ ਦਾ ਮਹਾਨ ਸੂਰਮੇ ਦਾ ਖਿਤਾਬ ਬਖਸ਼ਿਆ। ਭੰਗਾਣੀ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਬਚਿੱਤਰ ਨਾਟਕ ਵਿੱਚ ਇਉਂ ਲਿਖਿਆ ਹੈ: ਤਹਾਂ ਸ਼ਾਹ ਸ਼੍ਰੀ ਸਾਹ ਸੰਗਰਾਮ ਕੋਪੇ ਪੰਚੇ ਬੀਰ ਬੰਕੇ ਪ੍ਰਾਥੀ ਪਾਏ ਰੋਪੇ। ਹਠੀ ਜੀਤ ਮੰਝ ਸੁਗਾਜੀ ਸੁਲਾਂਭ ਰਣੇ ਦੇਖਿਆ ਰੰਗਰੂਪੇ ਸ਼ਹਾਬ। ਪੰਜਾਂ ਸੂਰਮਿਆਂ, ਭੂਆ ਤੇ ਪੁੱਤਰ ਭਰਾ, ਉੱਥੇ ਯੁੱਧ ਵਿੱਚ ਸ਼ਾਹ ਸ੍ਰੀ ਸੰਗੋ ਸ਼ਾਹ ਕ੍ਰੋਧਵਾਨ ਹੋਏ। ਇਹਨਾਂ ਪੰਜਾਂ ਸੁੰਦਰਾਂ ਭਰਾਵਾਂ ਨੇ ਧਰਤੀ 'ਤੇ ਪੈਰ ਗੱਡ ਦਿੱਤੇ। ਜੀਤ, ਮੱਤ, ਗੁਲਾਬ ਰਾਏ, ਸੰਗੀਆ ਤੇ ਲਾਲ ਚੰਦ ਨੇ ਯੁੱਧ ਦਾ ਰੰਗ ਵੇਖਦੇ ਹੀ ਲਾਲ ਰੂਪ ਕਰ ਲਿਆ। ਅਰਥ ਬੀਰ ਰਸ ਨਾਲ ਮਤੇ ਜਾਣ ਕਰਕੇ ਪੰਜਾਂ ਭਰਾਵਾਂ ਦੇ ਚਿਹਰੇ ਲਾਲੋ-ਲਾਲ ਹੋ ਗਏ। ਪਟਵਹੀ ਮੁਲਤਾਨੀ ਸਿੰਧੀ ਵਿੱਚ ਵੀ ਇਉਂ ਜ਼ਿਕਰ ਆਉਂਦਾ ਹੈ: ਸੰਗੋ ਸ਼ਾਹ ਜੀਤ ਮੱਲ ਬੇਟੇ ਸਾਧੂ ਰਾਮ ਕੇ ਪੋਤੇ ਧਰਮ ਚੰਦ ਕੇ ਗੋਤਰੇ ਖੱਤਰੀ ਸੰਬਤ ਸਤਰਾਂ ਸੌ ਪੰਜਤਾਲੀ ਅਸੁਨ ਮਾਸ ਕੀ ਅਠਾਰਾਂ ਸੀ ਮੰਗਲਵਾਰ ਕੇ ਦੇਹ ਭੰਗਾਣੀ ਪਰਗਨਾ ਪਾਵਟਾ ਕੇ ਮਲਾਨ ਤੀਜੇ ਪਹਿਰ ਨਜਾਬਤ ਖਾਂ ਆਦਿ ਕੋ ਮਾਰ ਸ਼ਾਮ ਸ਼ਾਨ ਸ਼ਹਾਦਤਾਂ ਪਾਈਆਂ। ਬੀਬੀ ਵੀਰੋ ਜੀ ਨੇ ਜੋ ਸਿੱਖਿਆ ਆਪਣੇ ਪੇਕੇ ਘਰ ਮਾਪਿਆਂ ਪਾਸੋਂ ਲਈਆਂ ਸੀ, ਉਹ ਤੇ ਮੀਰੀ ਪੀਰੀ ਦੇ ਮਾਲਕ ਦੇ ਜੰਗਾਂ ਯੁੱਧਾਂ ਦੀਆਂ ਕਹਾਣੀਆਂ ਆਪਣੇ ਪੁੱਤਰਾਂ ਨੂੰ ਸੁਣਾ-ਸੁਣਾ ਕੇ ਉਹਨਾਂ ਨੂੰ ਸੂਰਬੀਰ ਤੇ ਨਿਰਭੈ ਬਣਾ ਦਿੱਤਾ ਸੀ। ਉਹਨਾਂ ਨੂੰ ਹਰ ਔਰਤ ਤੇ।
ਬਿਪਤਾ ਵੇਲੇ ਆਪਣੇ ਨਾਨੇ ਗੁਰੂ ਹਰਗੋਬਿੰਦ ਸਾਹਿਬ ਵਾਂਗ ਨਿੱਤ ਚੜ੍ਹਦੀਆਂ ਕਲਾ ਵਿੱਚ ਰਹਿਣ ਦੀ ਉਚੇਰੀ ਸਿੱਖਿਆ ਦਿੱਤੀ ਗਈ ਸੀ। ਬੀਬੀ ਵੀਰੋ ਜੀ ਨੇ ਆਪਣੇ ਲਖਤੇ ਜਿਗਰਾਂ ਨੂੰ ਉਹ ਹਰ ਸਿੱਖਿਆ ਦਿੱਤੀ ਜਿਹੜੀ ਕਿ ਇੱਕ ਸੂਰਮੇ ਨੂੰ ਮੈਦਾਨੇ ਜੰਗ ਵਿੱਚ ਦੇਈਦੀ ਹੈ। ਇਸੇ ਸਿੱਖਿਆ ਸਦਕਾ ਇਹਨਾਂ ਦੇ ਦੋ ਪੁੱਤਰਾਂ ਜੀਤ ਮੱਲ ਤੇ ਸ਼ੰਗੋ ਸ਼ਾਹ ਨੇ ਗੁਰੂ ਦੇ ਸਨਮੁਖ ਸ਼ਹੀਦੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।